ਗੱਲ ਕਰੀਏ, ਪੰਦਰਾਂ ਅਗਸਤ ਦਾ ਦਿਨ ਜਿਹੜਾ ਵਾ ਦਿਹਾੜਾ ਬੜੇ ਉਤਸ਼ਾਹ ਨਾਲ ਪੂਰੇ ਦੇਸ਼ ਦੇ ਵਿੱਚ ਮਨਾਇਆ ਜਾਂਦਾ। ਅੱਜ ਤੁਸੀਂ ਵੀ ਆਪਣੇ ਏਕਤਾ ਭਵਨ ਦੇ ਵਿੱਚ ਅ, ਰਸਮੀ ਜਿਹੜੀ ਆ ਝੰਡਾ ਚੜ੍ਹਾ ਕੇ ਜਿਹੜੀ ਆ ਉਹ ਅਦਾ ਕੀਤੀ ਗਈ, ਕੀ ਕਹੋਗੇ?
ਪਹਿਲਾਂ ਸਾਰੇ ਦੇਸ਼ ਵਾਸੀਆਂ ਨੂੰ, ਕਪੂਰਥਲਾ ਵਾਸੀਆਂ ਨੂੰ, ਦੇਸ਼ ਵਿਦੇਸ਼ 'ਚ ਬੈਠੇ ਜਿੰਨੇ ਸਾਡੇ ਹਿੰਦੁਸਤਾਨੀ ਨੇ, ਵੀਰ ਹੈ ਸਾਡੇ, ਉਹਨਾਂ ਨੂੰ ਮੈਂ ਬਹੁਤ ਬਹੁਤ ਅਠੱਤਰਵੇਂ ਆਜ਼ਾਦੀ ਦਿਵਸ ਦੀ ਵਧਾਈ ਦਿੰਦਾ। ਔਰ ਇਹ ਆਜ਼ਾਦੀ ਜਿਹੜੀ ਆ, ਇਹ ਬੜੀਆਂ ਕੁਰਬਾਨੀਆਂ ਦੇ ਕੇ ਸਾਡੇ ਬਜ਼ੁਰਗਾਂ ਨੇ ਇਹ ਹਾਸਲ ਕੀਤੀ ਸੀ। ਇਹਨੂੰ ਮਹਿਫੂਜ਼ ਰੱਖਣਾ, ਇਹਦਾ ਝੰਡਾ ਬੁਲੰਦ ਰਵੇ ਸਾਡੇ ਮੁਲਕ ਦਾ, ਇਹ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ। ਔਰ ਮੈਂ ਅੱਜ ਦੇ ਦਿਵਸ ਦੇ ਉੱਤੇ ਇਹ ਕਹਾਂਗਾ, ਹਿੰਦੁਸਤਾਨ ਨੇ ਪਿਛਲੇ ਅਠੱਤਰ ਸਾਲਾਂ ਦੇ ਵਿੱਚ ਬਹੁਤ ਤਰੱਕੀ ਕੀਤੀ ਆ ਔਰ ਇਸੇ ਤਰ੍ਹਾਂ ਹਿੰਦੁਸਤਾਨ ਆਪਣਾ ਝੰਡਾ ਬੁਲੰਦ ਰੱਖੇ। ਅੱਜ ਬੰਗਲਾਦੇਸ਼ ਨੂੰ ਵੇਖਦੇ ਹੋਏ ਜੋ ਸਥਿਤੀ ਉੱਥੇ ਆ, ਅਸੀਂ ਕਹਿੰਦੇ ਸਾਡੇ ਗੁਰਦੁਆਰੇ ਮਹਿਫੂਜ਼ ਰਹਿਣ, ਸਾਡੇ ਮੰਦਰ ਮਹਿਫੂਜ਼ ਰਹਿਣ। ਤੇ ਅਗਰ ਹੁਣ ਅੱਜ ਯਾਦ ਆ ਰਹੇ ਨੇ ਸਵਰਗਵਾਸੀ ਇੰਦਰਾ ਗਾਂਧੀ ਜੀ, ਪੂਰਵ ਪ੍ਰਧਾਨ ਮੰਤਰੀ, ਉਹਨਾਂ ਦਾ ਰੁਤਬਾ, ਉਹਨਾਂ ਦਾ ਕੱਦ, ਸਾਡੇ ਆਲੇ ਦੁਆਲੇ ਦੇ ਮੁਲਕਾਂ ਦੇ ਵਿੱਚ ਭੈ ਸੀ ਇੰਦਰਾ ਗਾਂਧੀ ਜੀ ਦਾ ਕਿ ਇਸ ਮਹਾਨ ਲੀਡਰ ਨੇ ਪਾਕਿਸਤਾਨ ਦੇ ਦੋ ਟੁਕੜੇ ਕੀਤੇ। ਔਰ ਅੱਜ ਅਸੀਂ ਮੰਗ ਕਰਦੇ ਹਾਂ ਕਿ ਵੀ ਸਾਡੇ ਗੁਰਦੁਆਰੇ ਦੇ ਮੰਦਰ ਉੱਥੇ ਮਹਿਫੂਜ਼ ਰਹਿਣ। ਯਾਰ, ਇਹਦਾ ਮਤਲਬ ਅਸੀਂ ਕਮਜ਼ੋਰ ਹੋ ਗਏ ਪਹਿਲਾਂ ਬਹੁਤ ਮਜ਼ਬੂਤੀ ਦੇ ਨਾਲ। ਔਰ ਮੈਂ ਇੱਕ ਗੱਲ ਕਹਿਣਾ, ਜੇ ਉਹ ਜਿਉਂਦੇ ਹੁੰਦੇ ਤੇ ਤਖਤਾ ਪਲਟ ਜਾਂ ਤਖਤਾ ਪਲਟ ਦੇ ਬਾਅਦ ਕੌਣ ਆਉਣਾ, ਇਹ ਉਹਨਾਂ ਦੀ ਮਰਜ਼ੀ ਨਾਲ ਹੋਣਾ ਸੀ।
ਰਾਣਾ ਜੀ, ਅ, ਹਿੰਦੂ ਜਿਹੜੇ ਆ ਕਾਫੀ ਉਹ ਅ, ਇੱਕ ਬਾਰਡਰ ਦੇ ਉੱਤੇ ਇੱਥੇ ਸ਼ਰਨ ਲੈਣ ਨੂੰ ਫਿਰਦੇ ਆ ਆਪਣੇ ਦੇਸ਼ ਦੇ ਵਿੱਚ, ਉਹਨਾਂ ਬਾਰੇ ਕੀ ਕਹੋਗੇ? ਹਜ਼ਾਰਾਂ ਹਿੰਦੂ ਜਿਹੜੇ ਉੱਥੇ ਇਕੱਠੇ ਹੋਏ।
ਅਸੀਂ ਆਪਣਾ ਬੇਸ ਕਿਉਂ ਛੱਡੀਏ? ਹੁਣ ਕਰੀਬ ਬਾਈ ਲੱਖ ਲੋਕ ਸਿੰਧ ਦੇ ਵਿੱਚ ਸਾਡੇ ਹਿੰਦੂ, ਉਹ ਕਿਉਂ ਛੱਡ ਕੇ ਆਉਣ ਬਈ? ਅਸੀਂ ਹਿੰਦੁਸਤਾਨ ਦੇ ਮੁਸਲਮਾਨਾਂ ਨੂੰ ਕਿਉਂ ਕਹੀਏ ਭੱਜ ਜਾਓ? ਸੋ ਜਿਹੜਾ ਜਿਹੜਾ ਜਿੱਥੇ ਜਿੱਥੇ ਬੈਠਾ, ਡਟ ਕੇ ਰਹੋ ਔਰ ਆਪਣੇ ਮੁਲਕ ਦੀ ਜਿੱਥੇ ਰਹਿ ਰਹੇ ਹੋ ਉਹਦੀ ਸੁੱਖ ਮੰਗੋ ਤੇ ਤੁਹਾਡੇ ਰਿਸ਼ਤੇ ਸਾਡੇ ਨਾਲ, ਸਾਡੀ ਵੀ ਸੁੱਖ ਮੰਗੋ।
ਠੀਕ। ਬਹੁਤ ਨਾਲ।